ਜੀ ਸਤਿ ਸ਼੍ਰੀ ਅਕਾਲ ਜੀ। ਇਹ ਬਹਾਦਰਗੜ੍ਹ ਸਕੂਲ ਆ ਜਿਹੜਾ ਸਰਕਾਰੀ, ਉਹਦੇ ਸਾਹਮਣੇ ਤੋਂ ਗਲੀ ਆ ਰਹੀ ਆ ਪ੍ਰੈਸ ਚੌਂਕ ਦੇ ਵਿੱਚ, ਤੇ ਜਿੱਥੇ ਕਿ ਆਪਾਂ ਪਹੁੰਚੇ ਆ ਪੰਡਵਾਰ ਵੀਰ ਦੇ ਕੋਲੇ। ਤੇ ਬਹੁਤ ਬਾਈਆਂ ਦੀ ਫਰਮਾਇਸ਼ ਆ ਰਹੀ ਸੀ, ਵਧੀਆ ਕੱਪੜਾ ਦਿਖਾਓ ਤੇ ਵਧੀਆ ਦਿਖਾਓ, ਤੇ ਹੁਣ ਪੂਰਾ ਟੌਪ ਦਾ ਮਾਲ ਲਿਆਂਦਾ ਬਾਈ ਨੇ, ਤੇ ਤੁਸੀਂ ਦੇਖੋ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ।
ਹਾਂਜੀ, ਦਿਖਾਇਓ ਕਰਾਂ, ਆਹ ਦੇਖੋ ਫਿਰ ਪੂਰਾ।
ਹਾਂ, ਆਹ ਹੁੱਡੀਆਂ ਹੈਗੀ ਜੀ ਆਪਣੇ ਕਰਨ ਔਜਲੇ ਵਾਲੀਆਂ। ਇਹ ਹੁੱਡੀ 'ਚ ਵੀ ਆ ਗਈ ਆਪਣੇ ਕੋਲ, ਬਟਨ ਵਾਲੀ ਵੀ ਆ ਗਈ।
ਅੱਛਾ, ਲੈ ਭਾਈ ਆ ਕਰਨ ਔਜਲਾ ਪਾਉਂਦਾ ਹੁੱਡੀਆਂ, ਦੇਖ ਲਓ।
ਆਹ ਕਰਨ ਔਜਲੇ ਵਾਲੀ ਸਾਰੇ। ਆਹ ਦੇਖੋ ਜੀ, ਇੱਕ ਆਹ ਚੀਜ਼ ਵੀ ਕਰਨ ਔਜਲੇ ਨੇ ਪਾਈ ਹੋਈ ਆ।
ਤੇ ਆਏ ਹਾਏ, ਕਿਉਂ ਪੂਰਾ ਐਨ ਟੌਪ ਦਾ।
ਦੇਖੋ ਕਿੱਡੀ ਸੋਹਣੀ ਚੀਜ਼ ਹੈ ਇਹ। ਆਹ ਹੁੱਡੀਆਂ ਬੂਰ ਬਾਰ ਦਾ ਕੋਈ ਨਾ ਦਾ ਫੁੱਲ ਗਰੰਟੀ ਹੈ ਨਾ ਜੀ ਬੂਰ ਦੀ। ਆਹ ਦੇਖੋ ਜੀ, ਐਨ ਓਕੇ।
ਅੱਛਾ, ਪੂਰੀ ਗਰੰਟੀ ਆ।
ਆਹ ਦੇਖ, ਹਾਂ ਆਹ ਦੇਖੋ ਇਹ, ਹਾਂ ਆਹ ਚਾਈਨੀਜ਼ ਮਾਲ ਆ, ਚਾਈਨੀਜ਼ ਮਾਲ ਦੇਖੋ।
ਜਿਵੇਂ ਵਿਆਹ ਬੂ ਚੱਲ ਰਹੇ ਨੇ ਹੁਣ, ਤੁਸੀਂ ਜਿਵੇਂ ਮਰਜ਼ੀ ਲਿਜਾ ਸਕਦੇ ਹੋ। ਇਹ ਪੂਰੀਆਂ ਘੈਂਟ ਨੇ ਹਨਾ।
ਆਹ ਦੇਖੋ, ਆਹ ਸਾਰਾ ਚਾਈਨੀਜ਼ ਮਾਲ ਨਵਾਂ ਆਇਆ ਵਾ, ਚਾਈਨੀਜ਼ ਮਾਲ ਹੈ ਨਾ।
ਆਹ ਰੰਗ ਬਰੰਗੀਆਂ ਤਾਂ ਬਹੁਤ ਅੱਜ ਕੱਲ੍ਹ ਮੁੰਡੇ ਨਵੇਂ ਇਹੀ ਪਾਉਂਦੇ ਨੇ ਹਨਾ।
ਦੇਖੋ ਆਹ ਲਓ ਜੀ, ਆਹ ਸਾਰੇ ਹੁੱਡੀਆਂ ਨੇ ਬੂਰ ਬਾਰ ਦੀ ਫੁੱਲ ਗਰੰਟੀ ਆਪਣੇ ਬੂਰ ਬਾਰ ਜਮੀ ਹੁੰਦਾ।
ਵਾਹ ਜੀ ਵਾਹ,
ਆਹ ਲੈ ਮੁੰਡੇ ਬੂਟ ਕੱਟ ਪੈਂਟਾਂ ਮੰਗ ਰਹੇ ਤੇ ਫੁੱਲ ਬੋਟਮ ਦੀਆਂ ਪੈਂਟਾਂ ਆ ਗਈਆਂ।
ਆਏ ਹਾਏ।
ਆਹ ਦੇਖੋ, ਆਹ ਟੈਨੀ ਦੇ ਜਿਹੜੀ ਪੈਂਟ ਚੱਲ ਰਹੀ ਆ।
ਅੱਛਾ ਅੱਛਾ, ਸਾਰਾ ਐਨ ਪੂਰਾ ਟੌਪ ਦਾ ਮਾਲ ਪਹੁੰਚਿਆ ਹੋਇਆ ਬਾਈ ਕੋਲੇ।
ਆਹ ਲਓ ਬਲੈਕ, ਇਹ 'ਚ ਸਾਰੇ ਕਲਰ ਮਿਲ ਜਾਣੇ ਪੈਂਟ 'ਚ ਵੀ। ਤੇ ਇੱਕ ਆਪਣੀ ਉਹ ਲਾ ਰਹੇ ਆ, ਆਫਰ ਲਾ ਰਹੇ ਆ ਆਪਾਂ 3000 ਤੋਂ ਉੱਪਰ ਸ਼ੋਪਿੰਗ ਕਰਨ ਵਾਲੇ ਇੱਕ ਲੈਦਰ ਦੀ ਬੈਲਟ ਬਿਲਕੁਲ ਫ੍ਰੀ ਆ, 500 ਵਾਲੀ ਲੈਦਰ ਦੀ ਬੈਲਟ ਬਿਲਕੁਲ ਫ੍ਰੀ ਆ, ਠੀਕ ਹੈ ਜੀ।
ਅੱਛਾ, ਵੈਰੀ ਗੁੱਡ ਵੈਰੀ ਗੁੱਡ।
ਤੇ ਆਹ ਸੱਚੋਂ ਇਹ ਕੁੜਤੇ ਪਜਾਮੇ ਲਈ ਸਾਰੇ ਕਲਰ ਪਏ ਨੇ ਇਹ 'ਚ, ਐਨ ਵਧੀਆ ਟੋਪ ਦੀ ਜੋ ਜਾਕਟ ਇਹ।
ਆਏ ਹਾਏ ਹਾਏ। ਅੱਛਾ ਠੀਕ ਆ।
Thank you, ਧੰਨਵਾਦ ਜੀ।
ਲੈ ਵੀ ਕੁੜਤੇ ਪਜਾਮੇ ਦੇ ਉੱਤੇ ਦੀ ਪਾਉਣੀ ਆ ਤਾਂ ਤੁਸੀਂ ਨੇ ਆਹ ਲੈ ਸਕਦੇ ਹੋ।
ਆਹ ਵੀ ਲੈ ਸਕਦੇ, ਫੁੱਲ ਸਟਾਕ ਆਇਆ ਪਿਆ ਆਪਣੇ ਕੋਲ ਸਾਰਾ ਹੀ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਕਹਿੰਦਾ ਦੇਖੋ ਪੂਰਾ ਐਨ, ਇਹ ਨਹੀਂ ਹੈਗਾ ਇੱਕ ਦੋ ਕੁ ਪੀਸ ਨੇ, ਪੂਰਾ ਐਨ ਟੌਪ ਦਾ ਸਾਰੀ ਦੁਕਾਨ ਬਾਈ ਨੇ ਭਰੀ ਪਈ ਆ। ਕਰਾਂ ਆ ਜਾਓ ਬਾਈ ਜੀ ਕੋਲੇ ਕਰਾਂ, ਪ੍ਰੈਸ ਚੌਂਕ ਬਹਾਦਰਗੜ੍ਹ।
Thank you ਜੀ।